ਹਰ ਸਹਾਇ ਸੇਵਾਦਲ ਪਿਛਲੇ ਲੰਬੇ ਸਮੇਂ ਤੋਂ ਸਮਾਜ ਦੀ ਸੇਵਾ ਕਰ ਰਿਹਾ ਹੈ ਜਿਵੇਂ ਕਿ ਮੈਡੀਕਲ ਕੈਂਪ ਲਗਾਉਣੇ ਖੂਨਦਾਨ ਕੈਂਪ ਲਗਾਉਣੇ ਪੂਟੇਲ ਗਣੇ ਦਸਤਾਰ ਮੁਕਾਬਲੇ ਕਰਵਾਉਣੇ ਆਦ ਉਸੇ ਲੜੀ ਤਹਿਤ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਨਿਊ ਪੁਲਿਸ ਲਾਈਨ ਵਿਖੇ ਨੰਨੇ-ਮੁੰਨੇ ਬੱਚਿਆਂ ਲਈ ਪਾਣੀ ਦੀ ਸਹੂਲਤ ਲਈ ਵਾਟਰ ਕੁਲਰ ਪੇਟ ਕੀਤਾ ਗਿਆ ਜਿਸ ਦਾ ਉਦਘਾਟਨ ਡੀਸੀ ਸ਼ੌਕਤ ਅਹਿਮਦ ਪਰੇ ਡੀਆਈਜੀ ਪਟਿਆਲਾ ਸਰਦਾਰ ਹਰਜਨ ਸਿੰਘ ਭੁੱਲਰ ਅਤੇ ਐਸਐਸਪੀ ਸ਼੍ਰੀ ਵਰਮ ਸ਼ਰਮਾ ਜੀ ਵੱਲੋਂ ਕੀਤਾ ਗਿਆ ਇਸਦਣ ਡੀਸੀ ਪਟਿਆਲਾ ਡੀਆਈਜੀ ਹਰਚੰਦ ਸਿੰਘ ਭੁੱਲਰ ਅਤੇ ਐਸਐਸਪੀ ਸ਼੍ਰੀ ਵਰਨ ਸ਼ਰਮਾ ਜੀ ਵੱਲੋਂ ਹਰ ਸਹਾਇ ਸੇਵਾਦਾਰ ਦੇ ਸਹਿਯੋਗ ਨਾਲ ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਵੰਡਿਆ ਗਿਆ ਅਤੇ ਖਾਣ ਪੀਣ ਦੀ ਵਸਤੂ ਵੰਡੀਆਂ ਗਈਆਂ ਡਾਕਟਰ ਦੀਪ ਸਿੰਘ ਮੁਖ ਪ੍ਰਬੰਧਕ ਵੱਲੋਂ ਆਈਆਂ ਹੋਈਆਂ ਸ਼ਖਸ਼ੀਅਤਾਂ ਦਾ ਸਨਮਾਨ ਚਿੰਨ ਅਤੇ ਸ੍ਰੋਪਾ ਦੇ ਕੇ ਸਨਮਾਨ ਕੀਤਾ ਗਿਆ ਡੀਆਈਜੀ ਭੁੱਲਰ ਵੱਲੋਂ ਸਕੂਲ ਲਈ ਦੋ ਹਵਾ ਵਾਲੇ ਕੂਲਰ ਅਤੇ ਕਿਤਾਬਾਂ ਦੇਣ ਦਾ ਐਲਾਨ ਕੀਤਾ ਤੇ ਸਕੂਲ ਦਾ ਮਿਆਰ ਹੋਰ ਵੀ ਉੱਚਾ ਚੁੱਕਣ ਲਈ ਵਿਸ਼ਵਾਸ ਦਿਵਾਇਆ ਇਹ ਸਾਡੀ ਪੁਲਿਸ ਲੈਣ ਦੇ ਵਿੱਚ ਸਕੂਲ ਇਹ ਸਾਡੇ ਡਾਕਟਰ ਦੀਪ ਸਿੰਘ ਨੇ ਜੋ ਕਿ ਡੈਂਟਿਸਟ ਨੇ ਇਹਨਾਂ ਨੇ ਕੂਲਰ ਨੇੜੇ ਕਿਤੇ ਬਚਾ ਲਈ ਠੰਡੇ ਪਾਣੀ ਲੈ ਜੇ ਦੀ ਕੋਈ ਜ਼ਰੂਰਤ ਵੀ ਸੀ ਤੇ ਅੱਜ ਮੈਂ ਤੇ ਐਸਐਸਪੀ ਸਾਹਿਬ ਨੇ ਇੱਥੇ ਦੇਖਿਆ ਬੱਚਾ ਨੂੰ ਦੂਜੇ ਕੂਲਰ ਦੀ ਵੀ ਜ਼ਰੂਰਤ ਹੈਗੀ ਹੈ ਤੇ ਹੋਰ ਵੀ ਥੋੜੇ ਵੱਡੇ ਸਮਾਨ ਦੀ ਜ਼ਰੂਰਤ ਹੈ ਜਿਹੜਾ ਅਸੀਂ ਪ੍ਰੋਵਾਈਡ ਕਰਾਵਾਂਗੇ ਇਹ ਲਿਕਨ ਇੱਕ ਬੱਚੇ ਨੇ ਨਦੀ ਹਰਥ ਵਾਲੇ ਪਰਸੇ ਪੂਰਾ ਖਿਆਲ ਰੱਖਾਂਗੇ ਔਰ ਜਿੰਨੀ ਵੀ ਇਹਨਾਂ ਨੂੰ ਸਟੇਸ਼ਨਰੀ ਦੀ ਜ਼ਰੂਰਤ ਹੈ ਉਹ ਵੀ ਅਸੀਂ ਡਿਸਟ੍ਰਿਕਟ ਪੁਲਿਸ ਵੱਲੋਂ ਇਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਆ ਜੋ ਕੁਐਸਚਨ ਡਾਕਟਰ ਸਾਹਿਬ ਨੇ ਪ੍ਰੋਵਾਈਡ ਕੀਤੀ ਹੈ ਤੇ ਜਿਹੜੀ ਹੋਰ ਜਰੂਰਤ ਹੋਈ ਅਸੀਂ ਆਪਣੇ ਵੱਲੋਂ ਦਵਾ ਕੰਨਾਂ ਠੀਕ ਹੈ ਥੈਂਕ ਯੂ ਹਾਂਜੀ ਡਾਕਟਰ ਸਾਹਿਬ ਆਪ ਜੀ ਫੋਲਡਰ ਦਿੱਤਾ ਤੁਹਾਡੇ ਵੱਲੋਂ ਤੇ ਕਿਹੜੀ ਸੰਸਥਾ ਵੱਲੋਂ ਦਿੱਤਾ ਹੈ ਸਰ ਇਹ ਹਰ ਸਹਾਇ ਸੇਵਾਦਾਰ ਪਿਛਲੇ ਲੰਬੇ ਸਮੇਂ ਤੋਂ ਸਮਾਜ ਦੀ ਸੇਵਾ ਕਰ ਰਿਹਾ ਹੈ ਜਿਵੇਂ ਕਿ ਮੈਡੀਕਲ ਕੈਂਪ ਲਾਉਣੇ ਖੂਨਦਾਨ ਕੈਂਪ ਲਗਾਉਣੇ ਬੱਚਿਆਂ ਦੇ ਦਸਤਾਰ ਮੁਕਾਬਲੇ ਕਰਾਉਣੇ ਬੂਟੇ ਲਾਉਣੇ ਆਦਿ ਸੋ ਅਸੀਂ ਆਈਸੀ ਸਰਦੀਆਂ ਦੇ ਵਿੱਚ ਇੱਥੇ ਬੱਚਿਆਂ ਨੂੰ ਲੋੜ ਵਾਂਗ ਬੱਚਿਆਂ ਨੂੰ ਬੂਟ ਤੇ ਆਪਣਾ ਸ਼ੂਜ਼ ਸ਼ੂਜ਼ ਤੇ ਜਰਾਬਾ ਵੰਡਨ ਆਈ ਸੀ ਤੇ ਉਦੋਂ ਮੈਂ ਮਤਲਬ ਪੁੱਛਿਆ ਸੀ ਮੈਡਮ ਨੂੰ ਵੀ ਸਕੂਲ ਦੇ ਵਿੱਚ ਹੋਰ ਕੀ ਰਿਕੁਆਇਰਮੈਂਟ ਹੈ ਤਾਂ ਉਦੋਂ ਮੈਡਮ ਨੇ ਕਿਹਾ ਕਿ ਇੱਥੇ ਵਾਟਰ ਕੂਲਰ ਦੀ ਬੜੀ ਲੋੜ ਹੈ ਵੀ ਅੱਗੇ ਗਰਮੀ ਆਉਣ ਵਾਲੀ ਹੈ ਵੀ ਤੁਸੀਂ ਵਾਟਰ ਕੂਲਰ ਲਵਾ ਦਿਓ ਸੋ ਅਸੀਂ ਇਹ ਫਿਰ ਆਪਣਾ ਜਿਹੜਾ ਵਾਟਰ ਕੂਲਰ ਹੈ ਹਰ ਸਾਈਟ ਸਿਆਦਰ ਆਪਣੀ ਸੁਸਾਇਟੀ ਵੱਲੋਂ ਇਹਨਾਂ ਨੂੰ ਭੇਟ ਕੀਤਾ ਹੈ ਤਾਂ ਕਿ ਨੰਨੇ-ਮੁੰਨੇ ਬੱਚੇ ਆ ਉਹ ਗਰਮੀ ਦੇ ਵਿੱਚ ਠੰਡੇ ਪਾਣੀ ਦਾ ਆਨੰਦ ਲੈਣ ਗੱਲ ਭਾਜੀ ਕਿ ਕਿੰਨੇ ਬੱਚੇ ਹੈਗੇ ਟੋਟਲ ਇੱਥੇ ਟੋਟਲ 3 ਤੇ ਪਹਿਲਾ ਮਤਲਬ ਇਹਨਾਂ ਦੇ ਆਪਣਾ ਜਿਹੜੀ 45 ਦੇ ਸੈਂਸ ਸੀ ਤੇ ਬਾਕੀ ਬੱਚੇ ਜਿਹੜੇ ਪੜਕੇ ਆ ਪਾਸ ਆਊਟ ਹੋ ਕੇ ਅੱਗੇ ਚਲੇ ਜਾ ਚੁੱਕੇ ਆ ਅੱਜ ਆਈ ਭੁੱਲਰ ਸਾਹਿਬ ਆਏ ਸੀ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਡੀਏਜੀ ਭੁੱਲਰ ਸਾਹਿਬ ਨੇ ਕਿਹਾ ਕਿ ਇੱਥੇ ਇੱਕ ਅਸੀਂ ਹਵਾ ਵਾਲੇ ਦੋ ਕੂਲਰ ਤੇ ਇੱਕ ਆਪਣਾ ਅਸੀਂ ਇੱਥੇ ਗ੍ਰੋਸ ਸਿਸਟਮ ਹੈ ਜਿਹੜਾ ਉਹ ਲਵਾ ਕੇ ਦੇਾਂਗੇ ਸਕੂਲ ਦੇ ਵਿੱਚ ਅਤੇ ਅੱਗੇ ਤੋਂ ਵੀ ਅਸੀਂ ਕਹਿੰਦੇ ਸਕੂਲ ਦਾ ਧਿਆਨ ਰੱਖਾਂਗੇ ਜੇ ਕੋਈ ਸਾਨੂੰ ਲੋੜ ਪਈਗੇ ਇੱਥੇ ਸਟੇਸ਼ਨਰੀ ਦੀ ਜਾਂ ਕੋਈ ਗਾਈਡ ਦੀ ਜਾਂ ਕੋਈ ਕਿਤਾਬਾਂ ਕਾਪੀਆਂ ਪੈਨਸਲਾਂ ਦੀ ਤੋਂ ਵੀ ਪੁਲਿਸ ਜਿਹੜਾ ਪ੍ਰਸ਼ਾਸਨ ਹੈ ਉਹ ਪ੍ਰੋਵਾਈਡ ਕਰਵਾਏਗਾ